ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਢਾਈ ਵੱਜ ਗਏ ਨੇ ਤੇ ਪਹਿਲਾਂ ਅਸੀਂ ਲੇਟ ਪੀਤੀ ਸੀ ਚਾਹ ਦਸ ਵਜੇ ਵਾਲੀ, ਤੇ ਹੁਣ ਆਪਾਂ ਚਾਹ ਬਣਾਈ ਹੈਗੀ। ਦੋ ਕੁ ਰੋਟੀਆਂ ਘੱਟ ਨੇਗੀਆਂ ਕਿਉਂਕਿ ਅੱਜ ਸਾਡੇ ਖੁਸਰੇ ਆ ਗਏ ਉਹ ਸਵੇਰੇ। ਅਸੀਂ ਰੋਟੀ ਖਾਈ ਜਾਂਦੇ, ਫਿਰ ਉਹ ਰੋਟੀ ਕਹਿੰਦੇ ਲੱਸੀ ਨਾਲ ਅਸੀਂ ਰੋਟੀ ਖਾਣੀ ਹੈ, ਫਿਰ ਉਹਨਾਂ ਨੇ ਖਾਈ। ਦੋ ਕੁ ਰੋਟੀਆਂ ਘੱਟ ਨੇ, ਚੱਲ ਆਪਾਂ ਹੁਣ ਬਣਾ ਲੈਣੇ ਆਂਗੇ। ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਕਾ ਨਾਂ, ਹਨਾ। ਇੱਧਰ ਚਾਹ ਧਰੀ ਹੋਈ ਹੈਗੀ ਤੇ ਤਵਾ ਧਰ ਰੱਖਿਆ, ਮੈਂ ਬਣਾਉਣੀ ਆ ਰੋਟੀ। ਸਰਦਾਰ ਜੀ ਉੱਪਰ ਪਏ ਨੇ ਕੋਠੇ 'ਤੇ, ਤੇ ਮੈਂ ਹੀ ਨੀ ਚਾਹ ਕਰੀ। ਬੀਬੀ ਕਹਿੰਦੀ ਚਲ ਆ ਜਾਂਦੇ ਉਹਨੂੰ, ਹੁਣ ਤਾਂ ਆਉਣ ਵਾਲੇ ਹੋਣਗੇ ਕਿਉਂਕਿ ਚਾਹ ਪੀਣਗੇ, ਕੱਖ ਕੰਡਾ ਪਾਉਣਗੇ, ਹਨਾ। ਤੇ ਚਲੋ ਜੀ ਆਪਾਂ ਬਣਾਉਣੇ ਆਂਗੇ ਦੋ ਕੁ ਰੋਟੀਆਂ, ਦੋ ਕੀ ਬਣਾਵਾਂਗੇ, ਦੋ ਪਈਆਂ ਨੇ, ਦੋ ਬਣਾ ਲਾਂਗੇ। ਮੈਂ ਤੇ ਬੀਬੀ ਨੇ ਲੇਟ ਖਾਧੀ ਹੈ, ਸਰਦਾਰ ਜੀ ਕੱਦੀ ਖਾਣੀ ਹੋ ਖਾ ਲੈਣਗੇ, ਬਾਕੀ ਹੈ ਨਾ ਕੋਈ ਹੋਰ ਭੈਣ ਭਾਈ ਆ ਜਾਂਦਾ ਗਾ। ਤੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਚੱਲਦਾ ਹੀ ਰਹਿੰਦਾ ਹੈ ਨਾ, ਰੋਟੀ ਟੁੱਕ ਬਣੇ ਤੇ ਜੋ ਵੀ ਆ ਜਾਂਦਾ ਫਿਰ ਖਾ ਲੈਂਦਾ। ਐ ਨਹੀਂ ਹੁੰਦਾ ਵੀ ਅਗਲੇ ਨੇ ਆਪਦੇ ਘਰੀ ਖਾਣੀ ਆ, ਕੋਈ ਵੀ ਹੈ, ਹਾਂ, ਜਿੱਥੇ ਬਣ ਗਈ ਉੱਥੇ ਹੀ ਖਾ ਲਈ। ਠੀਕ ਹੈ ਜੀ, ਸਬਜ਼ੀ ਦਾ ਵੀ ਇਹੀ ਹਾਲ ਹੁੰਦਾ, ਰੋਟੀ ਦਾ ਵੀ ਇਹੀ ਹਾਲ ਹੁੰਦਾ। ਜੇ ਕੋਈ ਰੋਟੀ ਖਾਂਦੇ ਤੇ ਆ ਕੇ ਜਿੱਥੇ ਬਣ ਗਈ ਖਾ ਲਈ। ਅਸੀਂ ਸਰਦਾਰ ਜੀਆਂ ਆਈਆਂ ਸੀਆਂ, ਜਿੱਥੇ ਬਣ ਗਈ ਖਾ ਲਈ ਬਸ। ਹੂੰ ਚਲੋ ਜੀ ਆਪਾਂ ਪੇੜੇ ਕਰ ਲਈਏ, ਆਟਾ ਫਰਿੱਜ ਚੋਂ ਕੱਢ ਲਿਆ ਮੈਂ, ਫਿਰ ਮਿਲਦੇ ਹਾਂ। ਲੋ ਜੀ, ਸਾਢੇ ਤਿੰਨ ਹੋ ਗਏ, ਹੁਣ ਚਾਹ ਪੀਤੀ ਅੱਜ। ਬੀਬੀ ਲਸਣ ਗੰਢਾ ਛਿਲਦੀ ਆ। ਐਂ ਪਤਾ ਨਹੀਂ ਦਾਲ ਸਬਜ਼ੀ ਕਾਹਦੀ ਬਣੂ, ਲਸਣ ਗੰਢਾ ਛਿਲਦਾ।
ਆਲੂ ਪਕੌੜਾ, ਆਟਾ ਗੁੰਨਦੇ ਬਣਾਈ।
ਕੱਲ ਮੈਂ ਕਿਸੇ ਦੇ ਪੰਜ ਵਜੇ ਗਿਆ, ਪੰਜ ਵਜੇ ਦਾਲ ਲੈ ਕੇ ਆਏ ਕੱਦੂ ਦੀ। ਉਹ ਮੈਂ ਸਾਡਾ ਤਾਂ ਬਣੀ ਪਈ ਐ, ਕਹਿੰਦੇ ਸਾਡੇ ਤਾਂ ਹੁਣੀ ਬਣੂ।
ਕੌਣ?
ਹੈਗਾ ਤੇ ਕੋਈ ਬੰਦਾ ਮੈਂ ਨੌ ਮਿਲ ਲੈਣਾ ਅਗਲਾ ਤਰ੍ਹਾਂ
ਮੈਂ ਤਾਂ ਪਤਾ ਨਹੀਂ ਬਣਾਈ ਜਾਂਦਾ ਜਾਣ ਕੇ।
ਹਾਂ ਆਰ ਸੇ ਝੂਠ ਵੀ ਮਾਰਦਾ ਮੈਂ ਲੈ ਫੇਰ ਬਾਰਾਂ ਵਜੇ ਦੀ ਗੱਲ ਕਰ, ਗਿਆਰਾਂ ਨਹੀਂ ਤੇ ਬਾਰਾਂ ਵਜੇ
ਮੈਂ ਤਾਂ ਉਹੀ ਨੀ ਮੈਂ ਤਾਂ ਉਹੀ ਨਹੀਂ ਬੋਲੀ ਕਦੇ ਸੁਣੇ।
ਨਾ ਸੋਨੂੰ ਕੀ ਪਤਾ, ਤੁਸੀਂ ਜਾਗਦੇ ਤੀ ਉਦੋਂ, ਮੋਬਾਈਲ ਦੇਖਦੇ ਤੀ।
ਕਿੱਥੇ ਹੈ? ਹਾਂ।
ਹਾਂ,
ਨਾ ਪੈ ਗਿਆ ਤੇ ਮੈਂ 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 ਪਿਆ ਹੀ ਸੀ ਰਾਤ ਨੂੰ ਕਰ
ਮੈਂ ਤਾਂ ਇੱਕ ਵਜੇ ਉੱਠੀ ਤੀ ਰਾਤ, ਤੁਸੀਂ ਉਦੋਂ ਮੋਬਾਈਲ ਦੇਖੀ ਜਾਂਦੇ ਸੀ।
ਗੱਲਾਂ ਨਾਲ ਉਹੀ ਕੋ ਝੂਠ ਮਾਰ ਦਿੰਦੀ ਹੁੰਦੀ ਹੈ।
ਹੂੰ ਲੈ ਮੈਂ ਦੇਖਿਆਗਾ।
ਇਹ ਤਾਂ ਉੱਠਦੀ ਨਹੀਂ, ਇਹ ਤਾਂ ਉੱਠਦੀ ਨਹੀਂ।
ਹਾਂ, ਇਹ ਤਾਂ ਪਾਸਾ ਮਿਲਣੇ ਦੀ ਚਾਰ ਵਜੇ ਨਿਕਲਾ।
ਕੇਰਾ ਪਾਈ ਕੇ ਤਾਂ ਤੂੰ ਤੜਕੇ ਉੱਠਦੀ ਆ।
ਹੂੰ
ਗੱਪ ਤਾਂ ਉਹੀ ਮਾਰਤਾ ਮਿੰਟ ਚ ਹੀ।
ਉੱਠਦੀ ਕਿਉਂ ਨਹੀਂ
ਮੈਂ ਬਾਈ ਮੈਂ ਬਾਹਲੀ ਵਾਰ ਉੱਠਦੀ ਆ।
ਮੈਂ ਕਿਹਾ ਮੈਨੂੰ ਪਤਾ ਹੈ।
ਤੂੰ? ਅਹ ਮੈਂ ਤੂੰ
ਨਾ ਇਹ ਨਹੀਂ ਕਹਿੰਦੀ ਵੀ ਤੈਨੂੰ ਜਾਗ ਨਹੀਂ ਆਉਂਦੀ, ਵੀ ਤੂੰ ਬਾਹਰ ਨਹੀਂ ਨਿਕਲਦੀ ਹੈਗੀ।
ਹਮ, ਉੱਠਦੀ ਤਾਂ ਹੈਗੀ ਆ ਮੈਂ।
ਵੀ ਤੂੰ ਤੂੰ ਉੱਠਦੇ ਬਾਹਰ ਬਾਹਰ ਆ ਤੂੰ।
ਬੀਬੀ ਤਾਂ ਜੀ ਏਸੀ ਵਾਲੇ ਕਮਰੇ 'ਚ ਵੀ ਲਾਈਟ ਬਾਜੂ ਕਹੀ, ਜਿਹਨੂੰ ਮੈਨੂੰ ਪਤਾ ਲੱਗਾ ਹੋਵੇ ਵੀ ਲਾਈਟ ਬਾਗੀ, ਕਹਿੰਦੀ ਮੈਂ ਤਾਂ ਗਾਹ ਪਾ ਦੇਣੀ ਉੱਠ ਕੇ, ਬਿੱਲਾ ਦੂਜਿਆਂ ਦੀ ਨੀਂਦ ਕਿਉਂ ਖਰਾਬ ਕਰਦੇ ਆ, ਮੈਂ ਤਾਂ ਗਾਹ ਪਾ ਦੇਣੀ ਉੱਠ ਕੇ। ਬਸ ਇਹਨੂੰ ਪਤਾ ਲੱਗਣਾ ਚਾਹੀਦਾ ਵੀ ਲਾਈਟ ਹੈ ਨਹੀਂ, ਭਲਾ ਦੀ ਕਮਰਾ ਠੰਡਾ, ਇਨਵਰਟਰ ਨਾਲ ਪੱਖਾ ਚੱਲਦਾ, ਕਹਿੰਦੀ ਮੈਂ ਤਾਂ ਫਿਰ ਗਾਹ ਪਾ ਦੇਣਾ।
ਹੁਣ ਐਂ ਦੱਸ ਹੁਣ ਚੀਰਾਂ ਤੋਂ ਰਗੜੇਗੀ।
ਰਗੜ ਲਾਂਗੇ, ਮੈਂ ਆਟਾ ਗੁੰਨਦੀ ਆ, ਪਕੌੜੇ ਬਣਾ ਲਾਂਗੇ।
ਆਟਾ ਗੁੰਨ ਕੇ ਪਕੌੜੇ ਬਣਾਉਣੇ, ਕੱਖ ਪਾਈਏ ਡੰਗਰਾਂ ਨੂੰ।
ਮੈਨੂੰ ਤਾਂ ਕੁਛ ਨੀ ਪਤਾ ਮੈਨੂੰ ਆਟੇ ਪਿਆ ਰਹਿਣਾ।
ਇੱਕ ਬੰਦਾ ਸਾਡੇ ਘੱਟ ਖਾਂਦਾ ਪਕੌੜੇ।
ਕੁਛ ਨਹੀਂ ਕਹਿੰਦਾ ਇਹ, ਇਹਨੂੰ ਆਲੂ ਆਲੂ ਪਾ ਦਾਂਗੇ।
ਹੈਂ, ਕੱਖ ਪਾ ਕੇ ਨਾ ਆਲ ਮਟੋਲੇ ਨਾ ਕਰੋ ਹੁਣ।
ਮੈਨੂੰ ਆਲੂ ਫੜਾ ਦੇ ਚਾਰ।
ਮੇਰੇ ਜੂਠੇ ਹੱਥ ਨੇ, ਮੈਂ ਧੋਇਆ ਮਾ।
ਚਾਰ ਮੈਂ ਆਲੂ ਪਾ ਕੇ।
ਹਾਂ, ਨਾ ਲਾਣ ਦੇ ਉਹਨੂੰ, ਨਹਾਉਣ ਗਈ ਹੋਈ ਆ। ਲੋ ਜੀ, ਹੁਣ ਪੈਂਦੇ ਨੇ ਕੱਖ। ਉਹ ਦੋ ਮੱਝਾਂ ਨੂੰ ਤਾਂ ਹੈਗੇ ਨੇ, ਇਹ ਚ ਦਾਣਾ ਪਾ ਦੀਆਂ ਈ।
ਕੱਟੀਆਂ ਨੂੰ ਵੀ ਬਹੁਤ ਪਏ ਨੇ।
ਕੱਟੀਆਂ ਨੂੰ ਵੀ ਬਹੁਤ ਪਏ ਨੇ। ਹਾਂ, ਉਹਨੂੰ ਕੱਟੀਆਂ ਨੂੰ ਦਾਣਾ ਪਾ ਦਿਓ, ਝੋਟੀਆਂ ਨੂੰ ਵੀ ਇੱਕ ਟੋਕਰੀ ਪਊਗਾ, ਦੋ ਟੋਕਰੀ ਪੈਣਗੇ ਕੱਖਾਂ ਦੇ ਤਾਂ। ਤੁਸੀਂ ਤਾਂ ਬਾਹਲਾ ਭਰ ਕੇ ਪਾਉਣੇ, ਬਾਹਲਾ ਭਰ ਕੇ ਤਾਂ ਇਹ ਬਚ ਰਹਿੰਦੇ ਨੇ। ਟੋਕਰਾ ਪਾਉਣਾ ਜਿਹੀ ਪਾਵੇ ਇੱਕ ਪਸ਼ੂ ਨੂੰ। ਕੰਨ ਆਰਾਮ ਨਾਲ ਬੈਠੀਆਂ ਨੇ। ਸਾਢੇ ਤਿੰਨ ਹੋ ਗਏ, ਪੌਣੇ ਚਾਰ ਵਜੇ ਨੂੰ, ਚਾਰ ਵਜੇ ਬੰਨਾਂਗੇ। ਅੱਜ ਮੈਂ ਵੀ ਨਹੀਂ ਆਈ ਇੱਧਰ, ਗੋਹੇ ਦਾ ਕਚੁੰਬਰ ਕੱਢੀ ਬੈਠੀਆਂ ਨੇ ਛੋਟੀਆਂ ਕੱਟੀਆਂ ਤਾਂ। ਧੁੱਪ 'ਚ ਨਿਕਲਣ ਨੂੰ ਜੀ ਨਹੀਂ ਕਰਦਾ, ਕੀ ਕਰੀਏ। ਮੈਂ ਤਾਂ ਲੱਗਦਾ ਆਪਣਾ ਜਿਹੜਾ ਮੱਕੀ ਬੀਜਾਂਗੇ, ਚਾਰ ਹੀ ਪਾਵਾਂਗੇ, ਚਾਰ ਨਾਲ ਹੀ। ਚਾਰ ਚੂਰ ਨਹੀਂ ਇਹ ਮੁੱਕਦਾ ਹੈਗਾ, ਮਕਾਇਆ ਨਹੀਂ ਮੁੱਕਦਾ ਚਾਰ ਤਾਂ। ਤੱਤਾ ਗਾ,
ਨਾ ਠੰਡਾ ਹੈ।
ਧੁੱਪੇ ਪੈ ਸਾਵੇਂ ਧਰਿਆ ਕਰ। ਸੁੱਕੇ ਪਏ ਨੇ ਕੱਖ ਜੇ ਉੱਤੋਂ ਹਨਾ, ਰਲਾ ਕੇ ਪਾ ਦੀ। ਤੱਤਾ ਇੱਧਰ ਧਰਦੀ ਹੁਣ ਪੱਟ ਕੇ। ਉਹ ਹੋ ਗਿਆ ਕੰਗਾ ਗਰਮ ਹੋ ਗਿਆ ਵਾਲਾ। ਮਤਲਬ ਸੋਨੀ ਕੇ ਕਰਦੇ ਨੇ ਤੂੜੀ ਆਪਣੇ। ਅੱਜ ਗਰਦ ਜੀ ਵਾਲੀ ਆਈ ਨੇ, ਕੱਲ ਚਾਚੇ ਕੇ ਕਰਦੀ ਤਾਂ ਗਰਦ ਆਈ ਤੇ ਅੱਜ ਸੋਨੀ ਕੇ ਕਰਦੇ ਨੇ। ਥੋੜੇ ਖੇਤ ਭਰਿੰਡੀਆਂ ਦੇ ਬੀਜ ਬਚ ਗਏ, ਜਿਹੜੀ ਸਬਜ਼ੀ ਲਾਈ ਹੈ ਖੇਤ
ਨਾ ਬਚੇ।
ਹੈ। ਮਖਾ ਉਹ ਤੇ ਇੱਕ ਵੱਟ ਤੇ ਸਿੱਧੀਆਂ ਨੇ ਬੀ ਦੱਬਦਾਂ ਦੀ। ਉਹ ਉਹ ਜਿਹੜਾ ਘਰੋਂ ਲਫਾਫਾ ਲੈ ਗਏ ਤੇ ਉਹ ਵੀ ਬਾਹਰ ਲੱਗ ਗਿਆ, ਲਗਾ ਹੀ ਨਹੀਂ।
ਘਰੋਂ ਤਾਂ ਗਈ ਨਹੀਂ।
ਫਿਰ ਤਾਂ ਉਹ ਘਰੇ ਪਈਆਂ ਨੇ। ਮੈਂ ਕਿਹਾ ਕਿਤੇ ਘਰ ਵਾਲੀਆਂ ਵੀ ਲੈ ਗਏ, ਫਿਰ ਤਾਂ ਉਹ ਘਰੀ ਪਿਆ ਲਫਾਫੇ 'ਚ, ਮੈਂ ਲਾ ਦੂੰਗੀ। ਇੱਕ ਵੱਟ ਤੇ ਸਿੱਧੀਆਂ ਨੇ ਭਰਿੰਡੀਆਂ।
ਚੌਲਾਂ ਦੀਆਂ ਦੋ ਵੱਟਾਂ ਤਾਂ ਮੱਝ ਹੀ ਖਾ ਗਈ। ਰਮਾਵਾਂਗੇ ਅੱਜ। ਕੱਲ ਮੈਂ ਦੁਬਾਰੇ ਗੁੱਡ ਪਾ ਦਿੱਤੀ ਐ ਇਹ ਚ। ਦੇਖੋ ਜੀ, ਐ ਨਾ ਘੁੱਗੀਆਂ ਪਾਣੀ ਪੀਂਦੀਆਂ ਨੇ, ਤੁਹਾਨੂੰ ਦੀਦੀਆਂ ਨੇ? ਜਿਵੇਂ ਕਰਕੇ ਦਿਖਾਵਾਂ, ਦੇਖੋ ਕੁੰਡਾ ਧਰਿਆ ਹੋਇਆ ਮੈਂ, ਐਂ ਭਰ ਕੇ ਰੱਖਿਆ ਕਰੋ ਤੁਸੀਂ। ਉਹਦੇ ਘੁੱਗੀਆਂ ਪਾਣੀ ਪੀਂਦੀਆਂ ਨੇ, ਅਸੀਂ ਭਰ ਕੇ ਧਰ ਦਨੇ ਤਾਜ਼ੇ ਉਹਦਾ ਕੁੰਡਾ ਪਾਣੀ ਦਾ, ਤੇ ਐਂ ਪੀਂਦੇ ਨੇ ਪਾਣੀ। ਹਾਏ ਭਾਈ, ਤੁਸੀਂ ਵੀ ਸਾਰੇ ਧਰਿਆ ਕਰੋ ਭਾਈ ਹੁਣ ਜਾਨਵਰਾਂ ਨੂੰ ਪਾਣੀ।
ਇਹ ਤਾਂ ਗੁੰਝੜੀ ਜਾਂਦੀ ਸੀ, ਹੁਣ ਹੋਰ ਪਾ ਕੇ ਆਈ ਬਾਲਟੀ ਨਾਲ।
ਹੈਂ, ਤੜਕੇ ਮੈਂ ਪਾਇਆ ਤੇ ਮਤਲਬ ਉਹਦੇ ਨਾਲ ਹੀ ਉੱਡ ਜਾਂਦਾ ਹਵਾ ਜੀ ਨਾਲ ਹੀ, ਹਨਾ। ਤੜਕੇ ਮੈਂ ਭਰਿਆ ਸੀਗਾ ਤਾਜ਼ੇ ਪਾਣੀ ਦਾ। ਘੁੱਗੀਆਂ ਦੋ ਪੀ ਜਾਂਦੀਆਂ ਤੇ ਪਾਣੀ। ਹੁਣ ਜਿਉਂ ਜਿਉਂ ਧੁੱਪਾਂ ਪੈਣਗੀਆਂ, ਜਿਉਂ ਜਿਉਂ ਘੁੱਗੀਆਂ ਪਾਣੀ ਪੀਣਗੀਆਂ ਹੀ।
ਔਖੀ ਹੋਈ ਜਾਂਦੀ ਚਿੜੀ ਜੀ, ਚਿੜੀ ਔਖੀ ਹੋਈ ਜਾਂਦੀ ਸੀ।
ਹੈਂ, ਹੂੰ।
ਆ ਕੋਕਰ
ਲੋ ਜੀ, ਸਾਰੇ ਧਰਿਆ ਕਰੋ ਪਾਣੀ। ਮੈਂ ਧਰਦੀ ਆਂ, ਮਾਂਜਦੀ ਆਂ ਭਾਂਡੇ ਤੇ ਬੀਬੀ ਉਹ ਕਰਦੀ ਹੈ।
ਆ ਤਾਂ ਬਾਹਲੇ ਨੇ ਆਲੂ ਹਨਾ, ਤਾਂ ਬਾਹਲੇ ਨੇ ਨਾ ਤਾਂ ਰੱਖ ਦੇ ਇੱਕ ਤਾਂ
ਬਹੁਤ ਨੇ ਆ ਤਾਂ, ਆ ਤਾਂ ਚਾਰ ਆਲੂ ਵਾਧੂ ਨੇ, ਫਿਰ ਸਬਜ਼ੀ ਸਬਜ਼ੀ ਪਈ ਰਹਿੰਦੀ ਹੈ।
ਨਾ
ਲਿਆਉਣੀ ਆ ਗੁੰਨ ਕੇ, ਮੇਰੇ ਜੂਠੇ ਹੱਥ ਨੇ, ਆਟਾ ਭਾਂਡੇ ਧਰ ਕੇ।
ਮੈਨੂੰ ਗੁੰਨ ਕੇ ਫੜਾ ਦੇ, ਮੈਂ ਬਣਾ ਦੂੰ, ਤੂੰ ਫੇਰ ਭਾਂਡੇ ਮਾਂਜ।
ਹਾਂ, ਦੇਖ ਤੇ ਗੁੰਨਦੀ ਆਟਾ, ਮੈਂ ਹੱਥ ਧੋਦਾ, ਜੂਠੇ ਹੱਥ ਨੇ ਚਾਹ ਵਾਲੇ। ਲੋ ਜੀ, ਆਪਾਂ ਆਟਾ ਗੁੰਨ ਕੇ ਪਕੌੜੇ ਬਣਾ ਲਏ ਨੇ। ਵਿੱਚ ਥੋੜਾ ਜਿਹਾ ਦੇਸੀ ਘਿਓ ਪਾ ਲਿਆ ਸੀ, ਨੂਣ, ਮਿਰਚ, ਜੀਰਾ ਪਾ ਲਿਆ ਸੀਗਾ। ਹੁਣ ਇਹ ਚ ਆਪਾਂ ਧਰ ਰੱਖਿਆ ਤੇਲ ਤੇ ਮੈਂ ਲਿਆਉਣੀ ਆ ਕੜਛੀ, ਤੇ ਤੇਲ ਪੱਕ ਜਾਣ ਤੋਂ ਫਿਰ ਆਪਾਂ ਵਿੱਚ ਸਾਰੇ ਪਕਾ ਲਾਂਗੇ ਪਕੌੜਿਆਂ ਵਾਂਗੂ। ਪਕਾ ਕੇ ਨਾ ਫਿਰ ਇਹਦੀ ਸਬਜ਼ੀ ਬਣਾ ਲਾਂਗੇ। ਕੁਛ ਸਬਜ਼ੀ ਬਣਾ ਲਾਂਗੇ, ਕੁਛ ਇਹ ਖਾ ਲੈਣਗੇ ਦੋਨੇ ਭੈਣਾਂ। ਤੇ ਉਹ ਵੀ ਆਉਣ ਵਾਲੀ ਆ, ਬਸ ਇਹ ਆ ਗਈ। ਤੇ ਮੈਂ ਤੇਲ ਚ ਪਾ ਕੇ ਦੇਖਦੀ ਪੁੱਤ, ਮੈਂ ਤੇਲ ਹਜੇ ਸਮਾਰ ਕੇ ਤੱਤਾ ਨਹੀਂ ਹੋਇਆ। ਤੇ ਜਿਹੜੇ ਆਪਾਂ ਮੁੱਲ ਦੇ ਪਕੌੜੇ ਲੈਣੇ ਆ ਜੀ, ਉਹਨਾਂ ਦੀ ਕਿਉਂ ਸਿਲੰਡਰ ਹਲਿਆਈ ਨਹੀਂ ਆ? ਉਹ ਥੱਲੇ ਹੀ ਪੈਰ ਨਾ ਧਰ ਪੁੱਤ, ਅੱਧੇ ਦੇਖਾ ਵਿੱਚੋਂ ਉਹ ਹੋ ਗਈ ਸੀ, ਨਿਕਲ ਗਿਆ ਸੀਗਾ। ਤੇ ਜਿਹੜੇ ਆਪਾਂ ਮੁੱਲ ਦੇ ਪਕੌੜੇ ਲੈਣੇ ਆਗੇ, ਉਹ ਕਿਉਂ ਟਿਕਦੀ ਨਹੀਂ? ਜਿਹੜੇ ਆਪਾਂ ਮੁੱਲ ਦੇ ਪਕੌੜੇ ਲੈਣੇ ਆਗੇ, ਉਹਨਾਂ ਦੀ ਸਬਜ਼ੀ ਨਹੀਂ ਵਧੀਆ ਬਣਦੀ ਹੈਗੀ। ਅਸੀਂ ਤਾਂ ਕਦੇ ਨਹੀਂ ਲੈਤੇ ਹੈਗੇ ਮੁੱਲ ਦੇ ਪਕੌੜੇ, ਕੀ ਆ ਕਦੇ ਹੀ ਲੈ ਲਈਏ ਹਨਾ। ਨਹੀਂ, ਮੈਂ ਤਾਂ ਘਰੇ ਬਣਾਉਣੀ ਹੁੰਦੀ ਆਂਗੀ। ਥੋੜੇ ਸਰਦਾਰ ਜੀ ਘੱਟ ਖਾਂਦੇ ਨੇ ਪਕੌੜਿਆਂ ਦੀ ਸਬਜ਼ੀ, ਤੇ ਉਹਨਾਂ ਨੂੰ ਫਿਰ ਇੱਕ ਅੱਧਾ ਪਾ ਲੈਣੇ, ਬਾਕੀ ਆਲੂ ਉਲੂ ਪਾ ਲੈਣੇ ਆਂਗੇ ਹਨਾ। ਤੇ ਕੱਲ ਅਸੀਂ ਬਣਾਈ ਸੀ ਹਰੀ ਮਿਰਚ ਦੁੱਧ ਵਾਲੀ, ਬਹੁਤ ਵਧੀਆ ਬਣੀ, ਬਹੁਤ ਖੁਸ਼ ਹੋ ਕੇ ਖਾਧੀ ਸਾਰਿਆਂ ਨੇ। ਤੇ ਅੱਜ ਮੈਂ ਤਾਂ ਹੀ ਨੀ ਸਬਜ਼ੀ ਲੈਤੀ, ਮੈਂ ਕਿਹਾ ਅੱਜ ਪਕੌੜਿਆਂ ਦੀ ਸਬਜ਼ੀ ਬਣਾਵਾਂਗੇ। ਸਬਜ਼ੀਆਂ ਕਿਹੜਾ ਲੈਣ ਦੀਆਂ ਨੇ ਜੀ ਹਨਾ, ਮਹਿੰਗਾਈ ਬਹੁਤ ਜ਼ਿਆਦਾ ਹੈਗੀ। ਫਿਰ ਤਾਂ ਆਪਣੇ ਖੇਤ ਵੀ ਵਾਧੂ ਲਾਤੀ, ਇੱਕ ਕਿਆਰਾ ਸਬਜ਼ੀ ਦਾ ਲਾ ਦਿੱਤਾ ਹੈਗਾ, ਤੇ ਮੱਕੀ ਦੇ ਵਿਚਾਲੇ ਜੀ ਲਾ ਦਿੱਤਾ। ਕਹਿੰਦੇ ਉੱਥੇ ਇੱਕ ਕਿਆਰਾ ਜਿਹਾ ਵਾਧਾ ਸੀਗਾ। ਇੱਕ ਕਿਆਰੇ 'ਚ ਭਰਿੰਡੀਆਂ, ਚੌਲੇ, ਕੱਦੂ, ਗਵਾਰਾ, ਸਾਰੀ ਸਬਜ਼ੀ ਲਾਤੀ ਜੇ ਹੋਊਗੀ ਹੁਣ, ਜਦੋਂ ਲਾਈ ਹੋਊਗੀ ਹਨਾ, ਮਿਹਨਤ ਕਰਨਗੇ। ਮੈਂ ਸਾਰੇ ਇਕੱਠੀ ਪਾ ਲਏ ਨੇ। ਲੈ ਆਹ ਖਾ ਲੈ ਜੀ, ਗਰਮ ਹੈ। ਤੇ ਇਹ ਨਾ ਇਹ ਜੁੜਦੇ ਨੇ, ਇਹ ਤਾਂ ਪਤਾ ਨਹੀਂ ਕਿੰਨੇ ਇੰਨੇ ਸੋਹਣੇ ਕੱਲੇ ਕੱਲੇ ਰੜ ਜਾਣਗੇ। ਮੈਂ ਉਹਨਾਂ ਕੀ ਤੇਲ ਪਾਉਣੀ ਹੁੰਨੀ ਆ ਕਿ ਜਿੰਨੇ ਕੁ ਤੇਲ 'ਚ ਇਹ ਬਣ ਜਾਣ, ਬਸ ਜਿਹੜਾ ਬਚ ਗਿਆ ਤੜਕਾ ਲਾ ਦੂੰ, ਕਿਉਂਕਿ ਆਪਾਂ ਨੂੰ ਜਿਹੜਾ ਮਠੀਰਿਆ ਹੋਇਆ ਤੇਲ ਆ ਉਹ ਖਾਣਾ ਬਹੁਤ ਹੀ ਮਾੜਾ ਹੈ। ਮੈਨੂੰ ਭੈਣਾਂ ਕਹਿੰਦੀਆਂ ਹੁੰਦੀਆਂ ਨੇ, ਦੀਦੀ ਤੁਸੀਂ ਤੇਲ ਨਾ ਹੂੰ ਤੇ ਕੋਈ ਨਾ ਹੋਰ ਲੈ ਲਈ।
ਥੱਲੇ ਡਿੱਗ ਥੱਲੇ ਡਿੱਗ ਗਿਆ।
ਜਦੋਂ ਮੈਨੂੰ ਭੈਣਾਂ ਕਹਿੰਦੀਆਂ ਹੁੰਦੀਆਂ, ਦੀਦੀ ਤੁਸੀਂ ਲੋੜਾ ਪਾ ਕੇ ਤੇਲ ਦਾ ਬਣਾਇਆ ਕਰੋ ਪਕੌੜੇ। ਹਾਂ ਆ ਸੀ ਭੈਣ ਨੇ ਸੂਟ ਦੇਣ ਜਾਣਾ ਸਿਲਾਈ, ਭੈਣ ਆਈ ਆ ਉਧਰੋਂ।
ਕਿੱਥੇ ਬੋਲੀ ਜਾਂਦੇ ਹੋ? ਮੈਂ ਹੁਣ ਆਪਦੀ ਭਰਜਾਈ ਨੂੰ ਲੈਣ ਆਈ ਆ ਨਾਲ।
ਤੇ ਤੇ ਮੈਂ ਤੜਕਾ ਆ ਕੇ ਲਾ ਲੂੰ, ਬਸ ਆ ਕੱਢਦਾ।
ਮੇਰਾ ਕੱਲੀ ਦਾ ਜੀ ਨਹੀਂ ਲੱਗਦਾ।
ਪਕੌੜੇ ਮੈਂ ਘਰੇ ਬਣਾਏ ਨੇਗੇ।
ਵਧੀਆ ਗੱਲ ਹੈ ਇਹ ਤਾਂ।
ਹਾਂ, ਇਹ ਬਾਹਲੀ ਸਵਾਦ ਸਬਜ਼ੀ ਬਣਦੀ, ਉਹਨਾਂ ਦੀ ਬਣਦੀ ਨਹੀਂ।
ਉਹ ਨਾਲੇ ਉਹ ਬੇਸਣ ਖਰਾਬ ਹੁੰਦਾ ਹੁੰਦਾ ਨਹੀਂ ਬੇਸਣ।
ਹਾਂ, ਪਤਾ ਨਹੀਂ ਖਰਾਬ ਹੁੰਦਾ ਉਹ ਬੇਸਣ ਹਨਾ। ਤੇ
ਸਾਡੇ ਐਤਕੀ ਇਹਨਾਂ ਨੇ ਲਿਆਂਦੀ ਨਹੀਂ, ਹੋਰ ਹੀ ਕਾਲੇ ਕਾਲੇ ਹੋ ਜਾਣਗੇ। ਸਬਜ਼ੀ ਬਣਾ ਲਓ ਤੁਸੀਂ, ਸਬਜ਼ੀ ਬਣਾਉਣ ਤੋਂ ਬਾਅਦ ਮੁੱਲ ਦੇ ਪਕੌੜਿਆਂ ਦੇ ਕਾਲੇ ਕਾਲੇ ਜਿਹੇ ਹੋ ਜਾਣਗੇ ਸਬਜ਼ੀ 'ਚ ਪਾਏ।
ਹਾਂ, ਨਾ ਤਾਂ ਲੈਤੇ ਨਹੀਂ ਕਰੇ, ਮੈਂ ਤਾਂ ਘਰੇ ਬਣਾਉਣੀ ਹੁੰਦੀ ਬੇਸਣ ਦੇ।
ਪਹਿਲਾਂ ਇਹ ਲੈ ਆਉਂਦੇ, ਐਤਕੀ ਅਸੀਂ ਲੈ ਕੇ ਨਹੀਂ ਆਏ।
ਮੈਂ ਤਾਂ ਹੁਣ ਤੁਰਤ ਪੈਰ ਤੇ ਬਣਾ ਲਏ ਨੇ, ਹੁਣ ਵੱਧ ਬਣਾ ਲਏ, ਸੁਖਮਨ ਹੋ ਰਿਹਾ, ਗੁਰਮਨ ਹੋ ਰਿਹਾ, ਚਾਹ ਨਾਲ ਖਾ ਲੈਣਗੀਆਂ।
ਵਧੀਆ ਹੋਰ।
ਤੇ ਜਿਹੜੀ ਬਸ ਦ- ਸਬਜ਼ੀ ਨੂੰ ਪੈ ਗਏ ਪੈ ਗਏ ਥੋੜੇ ਖਾਣੇ, ਬਾਕੀ ਇਹ ਦੋਨੇ ਭੈਣ ਚਾਹ ਨਾਲ ਖਾ ਲੈਣਗੀਆਂ। ਹੁਣ
ਆਹ ਢੋਲ ਕਦੋਂ ਲਿਆਂਦਾ?
ਇਹ ਪਾ ਪਰ ਲਿਆਂਦੇ ਸੀ ਦੋ ਢੋਲ, ਤੇ ਪਰ ਜਿਹੜੇ ਬਾਹਲੇ ਪੁਰਾਣੇ ਜਿਹੇ ਸੀ ਉਹ ਕੱਢਤੇ ਸੀਗੇ, ਤੇ ਜਿਹੜੇ ਨਵੇਂ ਸੀਗੇ ਉਹ ਵਧੀਆ ਰੱਖ ਲਏ, ਦੂਜੇ ਪੁਰਾਣੇ ਜਿਹੇ ਉਹ ਕਰਤੇ।
ਹਾਂ, ਹੁਣ ਮੈਨੂੰ ਵੀ ਲੱਗਿਆ ਬਹੁਤ ਵਧੀਆ ਸਗੋਂ। ਵਧੀਆ।
ਚਲੋ ਜੀ, ਹੁਣ ਆਪਣੇ ਪਕੌੜੇ ਬਣ ਗਏ, ਜਿਹੜੇ ਮਾੜੇ ਮੋਟੇ ਕੱਚੇ ਨੇ ਤੇਲ ਗਰਮ ਨਾਲ ਬਣ ਜਾਣਗੇ। ਇਹਨੂੰ ਹੁਣ ਢੱਕ ਦਾਣੀ ਆ ਉੱਤੋਂ। ਗੁਰਮੁਖ ਢੱਕ ਢੱਕ ਦੀ ਪਲੇਟ ਨਾਲ ਨਾ, ਇਸ ਨਾਲ ਹੀ ਢੱਕ ਦੇ ਚੱਲ। ਆ ਕੇ ਲਾਉਂ ਤੜਕਾ ਬਸ, ਅਸੀਂ ਹੁਣ ਗਏ ਤੇ ਆਏ।
ਹੁਣ ਮੈਂ ਕੰਮ ਛਡਾਤਾ ਬਈ।
ਕੋਈ ਨਾ ਬਸ ਕੰਮ। ਲੋ ਜੀ, ਆਪਾਂ ਨੇ ਅੱਜ ਸਬਜ਼ੀ ਵੀ ਬਣਾ ਲਈ ਹੈ, ਬਣ ਗਈ ਹੈ, ਤੇ ਲਾਈਟ ਵੀ ਅੱਜ ਆ ਗਈ ਹੈ। ਲਾਈਟ ਆ ਗਈ ਅੱਜ ਸਾਢੇ ਚਾਰ ਵਜੇ, ਜਦੋਂ ਮੈਂ ਭੈਣ ਕੇ ਘਰੋਂ ਭੈਣ ਨਾਲ ਵਗ ਗਈ ਸੀ ਇੱਥੋਂ। ਤੇ ਸ- ਅਹ ਭੈਣ ਨੇ ਨਾ ਆਪਣਾ ਸੂਟ ਸਿਲਾਈ ਦਿੱਤਾ ਗਾ ਕਰਨਾ ਇੱਥੇ ਸਾਡੇ ਗੁਆਂਢ 'ਚ ਹੀ, ਕਿਉਂਕਿ ਜਦੋਂ ਵੀ ਅਸੀਂ ਜਾਣਾ ਹੋਵੇ ਇਕੱਠੇ ਹੀ ਜਾਂਦੇ ਆਂਗੇ, ਇੱਕ ਦੂਜੇ ਦੀ ਮਦਦ ਕਰ ਦਿਆਂਗੇ, ਇਕੱਲੀਆਂ ਨਹੀਂ ਜਾਂਦੀਆਂ। ਜੇ ਇਹਨੇ ਜਾਣਾ ਤਾਂ ਤਾਂ ਵੀ ਮੈਨੂੰ ਲੈ ਕੇ ਜਾਂਦੀ ਹੈ, ਜੇ ਮੈਂ ਜਾਣਾ ਤਾਂ ਵੀ ਇਹਨਾਂ ਨੂੰ ਲੈ ਕੇ ਜਾਂਦੀ ਹਾਂ। ਜੇ ਜ਼ਿਆਦਾਤਰ ਮੈਂ ਤਾਂ ਘੱਟ ਹੀ ਜਾਂਦੀ ਹਾਂ, ਕਿਉਂਕਿ ਬੀਬੀ ਵਗ ਜਾਂਦੀ ਹੈ। ਇਹ ਭੈਣ ਦੀ ਸੱਸ ਰਹਿੰਦੀ ਹੈ ਜੀ ਲੌਂਗੋਵਾਲ, ਤੇ ਇਹ ਬਾਬਾ ਜੀ ਹੋਰੀ ਹੈ ਨਾ, ਭੈਣ ਦੇ ਘਰ ਵਾਲਾ ਜਿਹੜਾ ਉਹ ਸਾਡਾ ਬਾਬਾ ਲੱਗਦਾ। ਇਹ ਤਿੰਨ ਭਾਈ ਨੇਗੇ। ਤੇ ਅਹ, ਉਹਦੇ ਆਪਾਂ ਸੱਤ ਤੇ ਗਏ ਸੀ, ਇਹਦੇ ਦਿਓ ਇਹ ਭੈਣ ਦੇ ਦਿਓਰ ਦੀ ਸੱਤ ਪਈ ਸੀਗੀ। ਤੇ ਇੱਕ ਜੇਠ ਹੈਗਾ, ਇੱਕ ਦਿਓਰ ਹੈ। ਇਹਨਾਂ ਦਾ ਲੌਂਗੋਵਾਲ ਵਾਹਣ ਹੈ, ਵਾਹਣ ਹੈਗਾ। ਇਹਨੂੰ ਉਰੇ ਵਾਲਾ ਵਾਹਣ ਆ ਗਿਆ, ਉਹਨਾਂ ਨੂੰ ਉੱਥੇ ਵਾਲਾ ਆ ਗਿਆ, ਉਹ ਉੱਥੇ ਰਹਿੰਦੇ ਨੇ, ਉਹਨਾਂ ਨੇ ਉੱਥੇ ਕੋਠੀਆਂ ਪਾ ਲਈਆਂ। ਤੇ ਇਹ ਭੈਣ ਦੀ ਸੱਸ ਦੂਜੇ ਨਾਲ ਹੈਗੀ।
ਤੇ ਉਹ ਵਿਚਾਰੀ ਬਿਰਧ ਹੈਗੀ, ਉਹ ਤੋਂ ਇੰਨਾ ਤੁਰਿਆ ਤਰਿਆ ਨਹੀਂ ਜਾਂਦਾ। ਜੇ ਆ ਵੀ ਜਾਂਦੀ ਹੈ ਉਹ ਤਾਂ ਤੁਰਿਆ ਨਹੀਂ ਜਾਂਦਾ। ਉਹ ਬਿਰਧ ਹੈਗੀ, ਬੁੜੀ ਆ ਖਾਸੀ। ਕਹਿੰਦੇ ਹੁੰਦੇ ਨੇ ਬੰਦੇ ਨੂੰ ਸੋਚ ਵੀ ਚੰਗੀ ਰੱਖਣੀ ਚਾਹੀਦੀ ਹੈ ਜੀ, ਪਾਣੀ ਵੀ ਸਾਫ਼ ਵਰਤਣਾ ਚਾਹੀਦਾ, ਕਿਉਂਕਿ ਜਿਹੜਾ ਪਾਣੀ ਹੁੰਦਾ ਉਹ ਆਪਣੀ ਗੰਦਾ ਪਾਣੀ ਹੁੰਦਾ ਜਿਹੜਾ ਆਪਾਂ ਪੀਂਦੇ ਹਾਂ, ਆਪਣੀ ਸਿਹਤ ਖਰਾਬ ਕਰਦਾ। ਜਿਹੜੀ ਗੰਦੀ ਸੋਚ ਹੁੰਦੀ ਹੈ ਹੈ ਨਾ, ਉਹ ਆਪਣੀ ਜ਼ਿੰਦਗੀ ਖਰਾਬ ਕਰਦੀ ਹੈ। ਤੇ ਚੰਗੀ ਸੋਚ ਨਾਲ ਆਪਣੀ ਜ਼ਿੰਦਗੀ ਸਮਾਰੋ, ਧੰਦੇ ਸਮਾਰੋ। ਜੇ ਆਪਾਂ ਐਂ ਕਹਾਂਗੇ ਵੀ ਆਪਾਂ ਤੋਂ ਆਹ ਨਹੀਂ ਹੋਣਾ, ਐਂ ਨਹੀਂ ਕਹਿਣਾ, ਆਪਾਂ ਆਹ ਕਰ ਲਾਂਗੇ, ਆਹ ਕਰ ਲਾਂਗੇ, ਕਰ ਲਾਂਗੇ, ਸੋਚ ਵੱਡੀ ਰੱਖਾਂਗੇ ਤਾਂ ਆਪਾਂ ਸਾਰਾ ਕੁਝ ਕਰ ਲਵਾਂਗੇ। ਜੇ ਸੋਚ ਹੀ ਆਪਾਂ ਛੋਟੀ ਰੱਖਾਂਗੇ ਤਾਂ ਆਪਾਂ ਕੁਝ ਨਹੀਂ ਕਰ ਪਾਉਂਦੇ। ਤੇ ਅੱਜ ਮੱਝਾਂ ਵੀ ਆਰਾਮ ਨਾਲ ਖੜਨਗੀਆਂ, ਕਿਉਂਕਿ ਅੱਗੇ ਅਸੀਂ ਲੇਟ ਬੰਨ੍ਹਦੇ ਹੁੰਦੇ, ਤੇ ਹੁਣ ਪੱਖੇ ਥੱਲੇ ਖੜੀਆਂ ਨੇ ਵਿਚਾਰੀਆਂ। ਤੇ ਇੱਕ ਪੱਖਾ ਸਾਡਾ ਦੁਬਾਰੇ ਖਰਾਬ ਹੋ ਗਿਆ, ਸ਼ਾਇਦ ਉਹ ਸਾਨੂੰ ਦੁਬਾਰੇ ਲਵਾਉਣਾ ਲਾਉਣਾ ਪੈ ਜੇ। ਤੇ ਜਦੋਂ ਸਰਦੀ ਗਰਮੀ ਚੜ ਜਾਂਦੀ ਆ ਉਦੋਂ ਬਸ ਅਸੀਂ ਹਨਾ ਪੱਖੇ ਖਰਾਬ ਹੋ ਗਏ, ਕਿਤੇ ਕੂਲਰ ਖਰਾਬ ਹੋ ਗਏ, ਮੱਝਾਂ ਵਾਲੇ ਕਦੇ ਆਪਦੇ ਵਾਲੇ, ਤੇ ਇਸ ਕਰਕੇ। ਤੇ ਅੱਗੇ ਨੇਰੀਆਂ 'ਚ ਹਨਾ ਮੰਜੇ ਚੱਕੀ ਜਾਂਦੇ, ਮੱਛਰਦਾਨੀਆਂ ਇਕੱਠੀਆਂ ਕਰੀ ਜਾਂਦੇ। ਅੱਜ ਕੱਲ੍ਹ ਨੇਰੀਆਂ ਆਉਂਦੀਆਂ, ਹੁਣ ਏਸੀ ਕਰਕੇ ਰਾਤ ਨੂੰ ਨੇਰੀ ਦਾ ਪਤਾ ਵੀ ਨਹੀਂ ਲੱਗਦਾ। ਪਹਿਲਾਂ ਸਰਦਾਰ ਜੀ ਕਹਿ ਕੇ ਹਟੇ ਨੇਗੇ। ਤੇ ਸਾਡੀ ਬੀਬੀ ਨੂੰ ਪਤਾ ਨਹੀਂ ਕੀ ਗੱਲ ਅੱਚ ਵੀ ਹੋਈ ਹੈਗੀ, ਜੇ ਲਾਈਟ ਲੂਟ ਵਗ ਜੇ ਰਾਤ ਨੂੰ ਨੇ ਕਮਰਾ ਠੰਡਾ ਹੁੰਦਾ, ਕਹਿੰਦੀ ਪਤਾ ਨਹੀਂ ਕਿਉਂ ਮੈਨੂੰ ਤਾਂ ਹੋ ਜਾਂਦਾ ਵੀ ਸਾਰਿਆਂ ਨੂੰ ਅਠਾਰਾਂ ਲਾਈਟ ਵਗ ਗਈ, ਐਂ ਕਰਦੀ ਹੈ ਵੀ ਸਾਡੀ ਬੀਬੀ ਭਾਈ। ਆਪਣੇ ਨਾ ਜਿਹੜੇ ਚੌਲੇ ਐਡੇ ਐਡੇ ਹੋ ਗਏ ਸੀਗੇ, ਦੇਖੋ ਮੇਰੇ ਚੌਲੇ ਐਡੇ ਐਡੇ ਹੋ ਗਏ ਸੀ, ਸਾਰੀਆਂ ਦੋ ਵੱਟਾਂ ਨਾ ਮੱਝ ਖਾ ਗਈ, ਤੇ ਹੁਣ ਆਹੀ ਰਹਿ ਗਏ। ਹੁਣ ਹੋਰ ਵੀ ਲਾਏ ਨੇ ਇੱਥੇ। ਸਰਦਾਰ ਜੀ ਕਹਿੰਦੇ ਘਰੇ ਤੂੰ ਹੀ ਮੱਥਾ ਮਾਰੀ ਜਾਂਦੀ ਐ ਕਿ ਸਬਜ਼ੀ ਖੇਤ ਵਾਧੂ ਲਾ ਦਿੱਤੀ। ਦੇਖੋ ਮਹਾਰਾਣੀ ਤੇ ਘਰ ਵਾਲੀ ਸਬਜ਼ੀ ਬਿਨਾਂ ਮੈਨੂੰ ਸਰਦਾ ਨਹੀਂ। ਖੇਤੋਂ ਤੁਸੀਂ ਲਿਆ ਕੇ ਦਿਆ ਕਰੋਗੇ, ਘਰੋਂ ਜਦੋਂ ਮੇਰਾ ਜੀ ਕਰਿਆ ਕਰੂ ਮੈਂ ਉਰੋਂ ਤੋੜਿਆ ਕਰੂੰ ਨੇ, ਕਿਉਂਕਿ ਬਿਨ ਝੱਟ ਆਪਦੀ ਬਾੜੀ 'ਚ ਕਦੇ ਪਾਣੀ ਲਾ ਲਿਆ, ਕਦੇ ਇਹਨਾਂ ਨੂੰ ਗੁੱਡ ਲੈ, ਕਦੇ ਇਹਨਾਂ 'ਚ ਕੁਛ ਬੂਟਿਆਂ ਨਾਲ ਮਿੱਟੀ ਲਾ ਲੈ ਹਨਾ। ਹਰੀਆਂ ਮਿਰਚਾਂ ਵੀ ਬਹੁਤ ਸੋਹਣੀਆਂ ਲੱਗੀਆਂ ਪਈਆਂ ਨੇ ਆਪਣਾ। ਬਸ ਹੁਣ ਲਾਲ ਮਿਰਚ ਆਪਾਂ ਬੰਦ ਕਰ ਦਿੱਤੀ ਹੈ, ਦੋ ਤਿੰਨ ਦਿਨ ਹੋ ਗਏ ਸਬਜ਼ੀ ਦੇ ਵਿੱਚ ਪਾਉਣੀ, ਤੇ ਹਰੀ ਮਿਰਚੀ ਪਾਉਣੇ ਆਂਗੇ। ਬੰਦੇ ਨੂੰ ਸੋਚ ਚੰਗੀ ਰੱਖਣੀ ਚਾਹੀਦੀ ਹੈਗੀ ਹਨਾ, ਤੇ ਸੋਚ ਬੰਦੇ ਦੀ ਜ਼ਿੰਦਗੀ ਬਦਲ ਦਿੰਦੀ ਹੈ। ਮਾੜੀ ਸੋਚ ਬੰਦੇ ਨੂੰ ਡੋਬ ਦਿੰਦੀ ਹੈ, ਚੰਗੀ ਸੋਚ ਬੰਦੇ ਦੀ ਜ਼ਿੰਦਗੀ ਬਦਲ ਦਿੰਦੀ ਹੈ। ਤੇ ਮੈਂ ਕਦੇ ਜਿਹੜੀ ਮੈਂ ਮਨ ਦੇ ਵਿੱਚ ਊਂ ਤਾਂ ਆਪਦਾ ਉਹ ਹੁੰਦਾ ਗਾ, ਜਿਹੜੀ ਮੈਂ ਮਨ ਦੇ ਵਿੱਚ ਧਾਰ ਲਾਂ ਵੀ ਮੈਂ ਆਹ ਕੰਮ ਕਰਨਾ ਹੈਗਾ, ਆਹ ਕੰਮ ਕਰਕੇ ਆਪਾਂ ਪੈਸੇ ਕਮਾ ਕੇ ਆਹ ਚੀਜ਼ ਲੈਣੀ ਆ, ਉਹ ਚੀਜ਼ ਲੈਣੀ ਹੀ ਲੈਣੀ ਆ ਹਨਾ। ਜੇ ਆਪਾਂ ਸੋਚ ਵਧੀਆ ਰੱਖਾਂਗੇ ਤਾਂ ਆਪਣਾ ਸਾਰਾ ਕੁਝ ਵਧੀਆ ਬਣ ਜੂ ਸਬਜ਼ੀ। ਚਲੋ ਜੀ, ਹੁਣ ਆਪਾਂ ਨੂੰ ਪਤਾ ਹੀ ਹੈ ਦੁਬਾਰਾ ਹਨਾ ਵੀਡੀਓ ਨਹੀਂ ਬਣਨੀ, ਟਾਈਮ ਜਿਹੜਾ ਹੋ ਗਿਆ ਪੰਜ ਵੱਜ ਗਏ ਨੇ, ਤੇ ਮੈਂ ਮਲਾਈ ਲਾਉਣੀਆਂ ਨੇ, ਸੁਖਮਨ ਆਉਂਦੀ ਹੈਗੀ ਸਕੂਲੋਂ ਟਿਊਸ਼ਨ ਤੋਂ, ਉਹਦੀ ਚਾਹ ਚੂਹ ਬਣਾਉਣੀ ਆ। ਤੇ ਗਰਦ ਨਾ ਬਹੁਤ ਉੱਠਦੀ ਹੈਗੀ, ਤੇ ਖੁਰਕ ਹੁੰਦੀ ਆ, ਖਾਜ ਜੀ ਹੋਈ ਜਾਂਦੀ ਆ, ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਕੀ ਹੋ ਜਾਂਦਾ, ਮੇਰੇ ਅੱਖਾਂ ਨੂੰ ਖੁਰਕ ਵੱਧ ਹੋਣ ਲੱਗ ਜਾਂਦੀ ਅੱਖਾਂ ਦੇ ਵਿੱਚ। ਨੇ ਆਪਾਂ ਵਿਹਲੇ ਕਰਕੇ ਮਾਂਜਦੇ ਹਾਂ ਜੀ ਭਾਂਡੇ, ਨੇ ਕਰਦੇ ਹਾਂ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਸਾਰਿਆਂ ਤੇ ਕਿਰਪਾ ਬਣਾਈ ਰੱਖਣ। ਸਾਡੇ ਤਾਂ ਇੱਧਰ ਸਾਡੇ ਇਲਾਕੇ ਤਾਂ ਹਨਾ ਵਧੀਆ ਹਾੜੀ ਦੀ ਫਸਲ ਬਹੁਤ ਵਧੀਆ ਵੱਢੀ ਗਈ ਸੁੱਖ ਸਾਂਦ ਨਾਲ, ਕਿਉਂਕਿ ਅੱਗ ਉੱਗ ਤੋਂ ਸੁੱਖ ਸਾਂਦ ਨਾਲ ਵੱਢੀ ਗਈ। ਬਹੁਤ ਸਾਰੇ ਹਨਾ ਏਰੀਏ 'ਚ ਅੱਗ ਨਾਲ ਨੁਕਸਾਨ ਬਹੁਤ ਹੋਇਆ, ਬਹੁਤ ਦੁੱਖ ਲੱਗਿਆ। ਕਿਸਾਨ ਵੀਰਾਂ ਦਾ ਦੁੱਖ ਸੁਣ ਕੇ ਬਹੁਤ ਦੁੱਖ ਲੱਗਿਆ ਹਨਾ, ਕਿੰਨੇ ਕਿੰਨੇ ਨੁਕਸਾਨ ਹੋ ਗਏ ਨੇਗੇ। ਕਈ ਥਾਵੇਂ ਤਾਂ ਬੱਚੇ ਵੀ ਅੱਗ ਦੀ ਲਪੇਟ 'ਚ ਆ ਗਏ ਨੇਗੇ। ਤੇ ਸੰਦ ਹਨਾ, ਕੰਬਾਈਨ, ਟਰੈਕਟਰ, ਇਹੋ ਜਿਹੀ ਕਾਸੇ ਤੋਂ ਸਾਡੇ ਸੁੱਖ ਸਾਂਦ ਰਹਿ ਗਈ ਐਤਕੀ। ਤੇ ਵਾਹਿਗੁਰੂ ਤੰਦ ਤੰਦਰੁਸਤੀ ਰੱਖੇ ਹਨਾ ਸਭਨਾਂ ਥਾਈਂ, ਜਿਹੜੇ ਥਾਈਂ ਰਹਿੰਦੀਆਂ ਕਣਕਾਂ ਨਿਬੜ ਜਾਣ। ਸਾਡੇ ਤਾਂ ਬਸ ਹੁਣ ਕਿਸੇ ਦੇ ਹੀ ਰਹਿੰਦੇ ਨੇ ਢੋਲ ਢੂਲ ਭਰਨੇ ਸਾਡੇ ਵਰਗਿਆਂ ਦੇ, ਕਿਉਂਕਿ ਅਸੀਂ ਜਾਣ ਕੇ ਨਹੀਂ ਭਰਦੇ ਹੈਗੇ ਹਜੇ। ਤੇ ਅਸੀਂ ਜਿਹੜਾ ਬੀ ਹੁੰਦਾ ਅਸੀਂ ਘਰੋਂ ਹੀ ਆਪਦਾ ਪਾਉਣੇ ਆਂਗੇ, ਕਿਉਂਕਿ ਫਿਰ ਉਹ ਸਾਫ ਸੁਥਰਾਈ ਕਰਕੇ, ਠੰਡਾ ਕਰਕੇ ਚੰਗੀ ਤਰ੍ਹਾਂ ਹਨਾ ਫੇਰ ਪਾਉਣਗੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਸਭ ਦਾ ਭਲਾ ਕਰੇ, ਖੇੜੇ ਸੁੱਖ ਤਾਂ ਵਿਹੜੇ ਸੁੱਖ, ਵਾਹਿਗੁਰੂ ਸਭਨਾਂ ਦੇ ਘਰੇ ਸੁੱਖ ਵਰਤਾਵੇ, ਅੰਨ ਦੇ ਭੰਡਾਰੇ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।